ਆਸਾ ਮਹੱਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ, ਬਿਨ ਗੁਰ RAM ਨਾਮ ਕਤ ਲਹੀਐ। RAM ਨਾਮ ਤਨ ਸੰਗ ਸਖਾਈ, ਅਹਨਿਸ ਨਿਰਮਲ ਹਰਿ ਲਿਵ ਲਾਈ। RAM ਨਾਮ ਬਿਨ ਕਵਨ ਹਮਾਰਾ। ਸੁਖ ਦੁਖ ਸਮ ਕਰ ਨਾਮ ਨ ਛੋਡੋ, ਆਪੇ ਬਖਸ਼ ਮਿਲਾਵਨ ਹਾਰਾ। ਰਹਾਉ। ਕਨਕ ਕਾਮਨੀ ਹੇਤ ਗਵਾਰਾ, ਦੁਬਿਧਾ ਲਾਗੀ ਨਾਮ ਵਿਸਾਰਾ। ਜਿਸ ਤੂੰ ਬਖਸ਼ੈ ਨਾਮ ਤਿਸ ਜਪਾਏ, ਦੂਤ ਨ ਲਾਗ ਸਕੈ ਗੁਣ ਗਾਏ। ਹਰ ਗੁਰ ਦਾਤਾ RAM Gopala, ਜਿਉ ਭਾਵੈ ਤਿਉ ਰਾਖ ਦਿਆਲਾ। ਗੁਰਮੁਖ RAM ਮੇਰਾ ਮਨ ਭਾਇਆ, ਰੋਗ ਮਿਟੈ ਦੁਖ ਠਾਕ ਰਹਾਇਆ। ਅਵਰ ਨ ਔਖਦ ਤੰਤ ਨ ਮੰਤਾ, ਹਰ ਹਰ ਸਿਮਰਨ ਕਿਲਵਿਖ ਹੰਤਾ। ਤੂੰ ਆਪ ਭੁਲਾਵੈ ਨਾਮ ਵਿਸਾਰ, ਤੂੰ ਆਪੇ ਰਾਖੈ ਕਿਰਪਾ ਧਾਰ। ਰੋਗ ਭਰਮ ਭੇਦ ਮਨ ਦੂਜਾ, ਗੁਰ ਬਿਨ ਭਰਮ ਜਪੇ ਜਪ ਦੂਜਾ। ਆਦਿ ਪੁਰਖ ਗੁਰ ਦਰਸ ਨ ਦੇਖੈ, ਬਿਨ ਗੁਰ ਸ਼ਬਦੈ ਜਨਮ ਕੈ ਲੇਖੇ। ਦੇਖ ਅਚਰਜ ਰਹੇ ਬਿਸਮਾਦ, ਘਟ ਘਟ ਸੁਰ ਨਰ ਸਹਿਜ ਸਮਾਦ। ਭਰਪੁਰ ਧਾਰ ਰਹੇ ਮਨ ਮਾਹੀ, ਤੁਮ ਸੰਸਰ ਅਵਰ ਕੋ ਨਾਹੀ। ਜਾ ਕੀ ਭਗਤ ਹੇਤ ਮੁਖ ਨਾਮ, ਸੰਤ ਭਗਤ ਕੇ ਸੰਗਤ RAM। ਬੰਧਨ ਤੋਰੇ ਸਹਿਜ ਧਿਆਨ, ਛੂਟੈ ਗੁਰਮੁਖ ਹਰਿ ਗੁਰ ਗਿਆਨ। ਨਾ ਜਮਦੂਤ ਦੂਖ ਤਿਸ ਲਾਗੈ, ਜੋ ਜਨ RAM ਨਾਮ ਲਿਵ ਜਾਗੈ। ਭਗਤ ਵਛਲ ਭਗਤਾ ਹਰ ਸੰਗ, ਨਾਨਕ ਮੁਕਤ ਭਏ ਹਰ ਰੰਗ। ਆਸਾ ਮਹੱਲਾ ਪਹਿਲਾ। ਇਕ ਤੁਕੀ। ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸਚ ਸ਼ਬਦ ਪਛਾਨੈ। RAM ਜਪੋ ਮੇਰੀ ਸਖੀ ਸਖਾਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਰਹਾਉ।
ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤ ਕਲਤ ਮਨ ਬੀਆ। ਬੰਧਨ ਕਿਰਖੀ ਕਰੇ ਕਿਰਸਾਨ, ਹਉਮੈ ਡੰਨ ਸਹੇ ਰਾਜਾ ਮੰਗੈ ਦਾਨ। ਬੰਧਨ ਸੌਦਾ ਅਨਵਿਚਾਰੀ, ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ। ਬੰਧਨ ਸਾਹਾ ਸੰਚੇ ਧਨ ਜਾਏ, ਬਿਨ ਹਰ ਭਗਤ ਨਾ ਪਵੇ ਥਾਏ। ਬੰਧਨ ਬੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ RAM ਨਾਮ ਸ਼ਰਨਾਈ, ਸਤਿਗੁਰ ਰਾਖੇ ਬੰਧਨ ਪਾਈ। ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆਂ ਮਾਂਗੇ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੇ ਧੂੜ। ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਨ ਨਾ ਮਿਲਨ ਹਦੂਰ। ਆਦੇਸ਼ ਬਾਬਾ ਆਦੇਸ਼, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੇ ਵੇਸ। ਰਹਾਉ। ਜਦੋਂ ਸੀਹਾਂ ਵਿਆਹੀਆਂ ਲਾੜੇ ਸੋਨ ਪਾਸ, ਹਿੰਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ। ਉਪਰੋ ਪਾਣੀ ਵਾਰੀਐ ਚੱਲੇ ਚਿਮਕਨ ਪਾਸ। ਇੱਕ ਲੱਖ ਲਹਿਨ ਬੈਠੀਆਂ ਲੱਖ ਲਹਿਨ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਨਨ ਸੇਜੜੀਆਂ। ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤਸਰੀਆਂ। ਤਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੇ ਦੇ ਵਡਿਆਈ, ਜੇ ਭਾਵੇ ਤੇ ਸਜਾਈ।
ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੇ ਸਜਾਈ। ਸਾਹਾਂ ਸੁਰਤ ਗਵਾਈਆਂ ਰੰਗ ਤਮਾਸ਼ੇ ਚਾਈ। ਬਾਬਰ ਵਾਣੀ ਫਿਰ ਗਈ ਕੋਇਰ ਨ ਰੋਟੀ ਖਾਈ। ਇਕਨਾ ਵਖਤ ਖੁਆਈਐ ਇਕਨਾ ਪੂਜਾ ਜਾਈ। ਚੌਂਕੇ ਬਿਨ ਹਿੰਦਵਾਣੀਆਂ ਕਿਉ ਟਿਕੈ ਕੱਢੇ ਨਾਈ। ਰਾਮ ਨ ਕਬਹੂ ਚੇਤਿਓ ਹੁਣ ਕਹਿ ਨ ਮਿਲੈ ਦੁਖ ਹੁਣ ਕਹਿ ਨ ਮਿਲੇ ਖੁਦਾਈ। ਇਕ ਘਰ ਆਵੇ ਆਪਣੇ ਇਕ ਮਿਲ ਮਿਲ ਪੁੱਛੈ ਸੁਖ। ਇਕਨਾ ਇਹੋ ਲਿਖਿਆ ਬਹਿ ਬਹਿ ਰੋਵੇ ਦੁਖ। ਜੋ ਤਿਸ ਭਾਵੇ ਸੋ ਥੀਐ ਨਾਨਕ ਕਿਆ ਮਨੁਖ। ਆਸਾ ਮਹੱਲਾ ਪਹਿਲਾ। ਕਹਾਂ ਸੋ ਖੇਲ ਤੰਬੇਲਾ ਘੋੜੇ, ਕਹਾਂ ਪੇਰੇ ਸ਼ਹਿਨਾਈ। ਕਹਾਂ ਸੋ ਤੀਗ ਬੰਦ ਗਾਡੇਰਡ, ਕਹਾਂ ਸੋ ਲਾਲ ਕਵਾਈ। ਕਹਾਂ ਸੋ ਆਰਸੀਆਂ ਮੋਹ ਬੰਕੇ ਐਥੇ ਦਿਸੈ ਨਾਹੀ। ਇਹ ਜਗ ਤੇਰਾ ਤੂੰ ਗੁਸਾਈ, ਏਕ ਘੜੀ ਮੈਂ ਥਾਪ ਉਥਾਪੇ, ਜਰ ਵੰਡ ਦੇਵੈ ਭਾਈ। ਰਹਾਉ। ਕਹਾਂ ਸੋ ਘਰ ਦਰ ਮੰਡਪ ਮਹਿਲਾ, ਕਹਾਂ ਸੋ ਬੰਕ ਸਰਾਈ। ਕਹਾਂ ਸੋ ਸੇਜ ਸੁਖਾਲੀ ਕਾਮਨ, ਜਿਸ ਵੇਖ ਨੀਂਦ ਨ ਪਾਈ। ਕਹਾਂ ਸੋ ਪਾਨ ਤੰਬੋਲੀ ਹਰਮਾ, ਹੋਈਆਂ ਛਾਈ ਮਾਈ। ਇਸ ਜਰ ਕਾਰਨ ਘਣੀ ਵਿਗੁਤੀ, ਇਨ ਜਰ ਘਣੀ ਖੁਆਈ। ਪਾਪਾਂ ਬਾਝੋਂ ਹੋਵੈ ਨਾਹੀ, ਮੋਇਆ ਸਾਥ ਨ ਜਾਈ। ਜਿਸਨੋ ਆਪ ਖੁਆਏ ਕਰਤਾ, ਖੁਸ਼ ਲਏ ਚੰਗਿਆਈ। ਕੋਟੀ ਹੂੰ ਪੀਰ ਵਰਜ ਰਹਾਈ, ਜਾਂ ਮੀਰ ਸੁਨਿਆ ਧਾਇਆ। ਥਾਨ ਮੁਕਾਮ ਜਲੇ ਬਿਜ ਮੰਦਰ, ਮੁਛ ਮੁਛ ਕੋਇਰ ਰੁਲਾਇਆ। ਕੋਈ ਮੁਗਲ ਨ ਹੋਵਾ ਅੰਧਾ, ਕਿਨੈ ਨ ਪਰਚਾ ਲਾਇਆ। ਮੁਗਲ ਪਠਾਣਾ ਭਈ ਲੜਾਈ, ਰਨ ਮੈਂ ਤੇਗ ਵਗਾਈ। ਓਨੇ ਤੁਪਕ ਤਾਨ ਚਲਾਈ, ਓਨੇ ਹਸਤ ਚੜਾਈ। ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਨਾ ਪਾਈ।
ਇਕ ਹਿੰਦਵਾਣੀ ਅਵਰ ਤੁਰਕਾਣੀ, ਪਟਿਆਣੀ ਠਕਰਾਣੀ। ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਜਿਨ ਕੇ ਬੰਕੇ ਘਰੀ ਨ ਆਇਆ, ਤਿਨ ਕਿਉ ਰੈਨ ਵਿਹਾਣੀ। ਆਪੇ ਕਰੇ ਕਰਾਏ ਕਰਤਾ, ਕਿਸਨੋ ਆਖ ਸੁਨਾਈਐ। ਦੁਖ ਸੁਖ ਤੇਰੈ ਭਾਣੈ ਹੋਵੈ, ਕਿਸ ਥੈ ਜਾਇ ਰੁਆਈਐ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਕਾਫੀ ਮਹੱਲਾ ਪਹਿਲਾ ਘਰ ਅਠਵਾਂ ਅਸ਼ਟਪਦੀਆਂ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵੇ ਆਦਮੀ ਬਾਂਧੇ ਘਰ ਬਾਰਾ। ਜਾਗੋ ਜਾਗੋ ਸੁੱਤੇ ਹੋ ਚੱਲਿਆ ਵਣਜਾਰਾ। ਰਹਾਉ। ਨੀਤ ਨੀਤ ਘਰ ਬਾਂਧੀਐ ਜੇਰੈ ਨ ਹੋਈ, ਪਿੰਡ ਪਵੇ ਜੀਉ ਚਲਸੀ ਜੇ ਜਾਣੈ ਕੋਈ। ਓਹੀ ਓਹੀ ਕਿਆ ਕਰਹੁ ਹੈ ਹੋਸੀ ਸੋਈ। ਤੁਮ ਰੋਵੋਗੇ ਓਸਨੋ ਤੁਮ ਕੋ ਕੌਣ ਰੋਈ। ਧੰਦਾ ਪਿਟਿਓ ਭਾਈ ਹੋ ਤੁਮ ਕੂੜ ਕਮਾਵੋ, ਉਹ ਨ ਸੁਣੇ ਕਤ ਹੀ ਤੁਮ ਲੋਕ ਸੁਨਾਵੋ। ਜਿਸ ਤੇ ਸੁੱਤਾ ਨਾਨਕਾ ਜਗਾਏ ਸੋਈ, ਜੇ ਘਰ ਬੁਝੈ ਆਪਣਾ ਤਾਂ ਨੀਂਦ ਨ ਹੋਈ। ਜੇ ਚਲਦਾ ਲੈ ਚੱਲਿਆ ਕਿਛ ਸੰਪੈ ਨਾਲੇ, ਤਾਂ ਤਨ ਸੰਚੋ ਦੇਖ ਕੈ ਬੂਝੋ ਵਿਚਾਰੇ। ਵਣਜ ਕਰੋ ਮਕਸੂਦ ਲਹੋ ਮਤ ਪਛਤਾਵੋ, ਅਵਗੁਣ ਛੋਡੋ ਗੁਣ ਕਰੋ ਐਸੇ ਤਤ ਪਰਾਵੋ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵੋ, ਤਾਂ ਵਪਾਰੀ ਜਾਣੀਹੋ ਲਾਹਾ ਲੈ ਜਾਵੋ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ। ਨਾਮ ਵਖਾਣੇ ਸੁਣੇ ਨਾਮ ਨਾਮੈ ਬਿਵਹਾਰਾ। ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ, ਜੋ ਤਿਸ ਭਾਵੇ ਨਾਨਕਾ ਸਾਈ ਵਡਿਆਈ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾ ਢੂੰਡੀਆਂ ਕੋ ਨਿੰਮੀ ਮੈਂਡਾ, ਜੇ ਤੁਧ ਭਾਵੇ ਸਾਹਿਬਾ ਤੂੰ ਮੈਂ ਹਉ ਤੈਂਡਾ। ਦਰ ਬੀਪਾ ਮੈਂ ਨੀਮ ਕੋ ਕੈ ਕਰੀ ਸਲਾਮ, ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਰਹਾਉ। ਸਿੱਧਾਂ ਸੇਵਨ ਸਿੱਧ ਪੀਰ ਮੰਗੇ ਰਿੱਧ ਸਿੱਧ। ਮੈਂ ਇਕ ਨਾਮ ਨ ਵਿਸਰੈ ਸਾਚੇ ਗੁਰ ਬੁੱਧ। ਜੋਗੀ ਭੋਗੀ ਕਾਪੜੀ ਕਿਆ ਪਵੇ ਦਿਸੰਤਰ। ਗੁਰ ਕਾ ਸ਼ਬਦ ਨ ਚੀਨਹੀ ਤਤ ਸਾਰ ਨਿਰੰਤਰ। ਪੰਡਤ ਪਾਧੀ ਜੋਇਸੀ ਨਿਤ ਪੜੇ ਪੁਰਾਣਾ। ਅੰਤਰ ਵਸਤ ਨ ਜਾਣਨੀ ਘਟ ਬ੍ਰਹਮ ਲੁਕਾਣਾ। ਇਕ ਤਪਸੀ ਬਨ ਮੈਂ ਤਪ ਕਰੇ ਨਿਤ ਤੀਰਥ ਵਾਸਾ। ਆਪ ਨ ਚੀਨੈ ਤਾਮਸੀ ਕਾਹੇ ਭਈ ਉਦਾਸਾ। ਇਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵਹਿ। ਬਿਨ ਗੁਰ ਸ਼ਬਦ ਨ ਛੂਟਹੀ ਭਰਮ ਆਵਹਿ ਜਾਵਹਿ। ਇਕ ਗ੍ਰਿਹੀ ਸੇਵਕ ਸਾਧ ਕਾ ਗੁਰਮਤਿ ਲਾਗੇ। ਨਾਮ ਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੁ ਜਾਗੇ। ਗੁਰ ਤੇ ਦਰ ਘਰ ਜਾਣੀਐ ਸੋ ਜਾਏ ਸਿਆਣੈ। ਨਾਨਕ ਨਾਮ ਨ ਵਿਸਰੈ ਸਾਚੇ ਮਨ ਭਾਣੈ। ਆਸਾ ਮਹੱਲਾ ਪਹਿਲਾ। ਮਨਸਾ ਮਨੇ ਸਮਾਇਲੇ ਭਵਜਲ ਸੱਚ ਤਰਨਾ। ਆਦਿ ਜੁਗਾਦਿ ਦਿਆਲ ਤੂੰ ਠਾਕੁਰ ਤੇਰੀ ਸਰਨਾ। ਤੂੰ ਦਾਤੋ ਹਮ ਜਾਚਕਾ ਹਰਿ ਦਰਸ਼ਨ ਦੀਜੈ। ਗੁਰਮੁਖ ਨਾਮ ਧਿਆਈਐ ਮਨ ਮੰਦਰ ਭੀਜੈ। ਰਹਾਉ। ਕੂੜਾ ਲਾਲਚ ਛੋਡੀਐ ਤਉ ਸਾਚ ਪਛਾਨੈ। ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ। ਇਹ ਮਨ ਰਾਜਾ ਲੋਭੀਆਂ ਲੁਬਤੋ ਲੋਭਾਈ। ਗੁਰਮੁਖ ਲੋਭ ਨਿਵਾਰੀਐ ਹਰ ਸਿਉ ਬਨ ਆਈ। ਕੱਲਰ ਕੇ ਖੇਤੀ ਬੀਜੀਐ ਕਿਉ ਲਾਹਾ ਪਾਵੈ। ਮਨਮੁਖ ਸੱਚ ਨ ਭੀਜਈ ਕੂੜ ਕੂੜ ਗਡਾਵੈ। ਲਾਲਚ ਛੋਡੋ ਅੰਧਿਓ ਲਾਲਚ ਦੁਖ ਪਾਰੀ। ਸਾਚੋ ਸਾਹਿਬ ਮਨ ਵਸੈ ਹਉਮੈ ਬਿਖ ਮਾਰੀ। ਦੁਬਿਧਾ ਛੋਡ ਕੁਵਾਟੜੀ ਮੁਸਹਿ ਭਾਈ। ਅਹਨਿਸ ਨਾਮ ਸਲਾਹੀਐ ਸਤਿਗੁਰ ਸਰਨਾਈ। ਮਨਮੁਖ ਪੱਥਰ ਸੈਲ ਹੈ ਤ੍ਰਿਗ ਜੀਵਨ ਫੀਕਾ। ਜਲ ਮਹਿ ਕੇਤਾ ਰਾਖੀਐ ਅਬ ਅੰਤਰ ਸੂਕਾ। ਹਰਿ ਕਾ ਨਾਮ ਨਿਧਾਨ ਹੈ ਪੂਰੇ ਗੁਰ ਦੀਆ।
ਨਾਨਕ ਨਾਮ ਨ ਵਿਸਰੈ, ਮਥ ਅੰਮ੍ਰਿਤ ਪੀਆ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਧੰਦ ਪਿਟੈ ਸੰਸਾਰ ਸੱਚ ਨ ਭਾਇਆ। ਕਿਆ ਭਵੀਏ ਕਿਆ ਢੂੰਡੀਐ, ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰ ਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸਚਿਆਰ ਕੂੜ ਨ ਪਾਈਐ। ਸੱਚੇ ਸਿਉ ਚਿਤ ਲਾਏ ਬਹੁੜ ਨ ਆਈਐ। ਮੋਇਆਂ ਕੋ ਕਿਆ ਰੋਵੋ ਰੋਏ ਨ ਜਾਣਹੁ। ਰੋਵੋ ਸੱਚ ਸਲਾਹੈ ਹੁਕਮ ਪਛਾਨਹੁ। ਹੁਕਮੀ ਵਜੋ ਲਖਾਏ ਆਇਆ ਜਾਣੀਐ। ਲਾਹਾ ਪੱਲੇ ਪਾਏ ਹੁਕਮ ਸਿਆਣੀਐ। ਹੁਕਮੀ ਪੈਂਦਾ ਜਾਈ ਦਰਗਹਿ ਭਾਣੀਐ। ਹੁਕਮੇ ਹੀ ਸਿਰ ਭਾਰ ਹੁਕਮੇ ਹੀ ਸਿਰ ਮਾਰ ਬਾਂਦਰ ਬਾਣੀਐ। ਲਾਹਾ ਸਚ ਨਿਆਉ ਮਨ ਵਸਾਈਐ। ਲਿਖਿਆ ਪੱਲੇ ਪਾਏ ਗਰਭ ਵੰਜਾਈਐ। ਮਨਮੁਖੀਆਂ ਸਿਰ ਮਾਰ ਵਾਦ ਖਪਾਈਐ। ਠੱਗ ਮੁਠੀ ਕੂੜਿਆਰ ਬੰਨ ਚਲਾਈਐ। ਸਾਹਿਬ ਹਿਰਦੈ ਵਸਾਈ ਨਾ ਪਛਤਾਵਹੀ। ਗੁਨਾਹ ਬਖਸ਼ਣਹਾਰ ਸ਼ਬਦ ਕਮਾਵਹੀ। ਨਾਨਕ ਮੰਗੇ ਸੱਚ ਗੁਰਮੁਖ ਘਾਲੀਐ। ਮੈਂ ਤੁਝ ਬਿਨ ਅਵਰ ਨ ਕੋਇ ਨਦਰ ਨਿਹਾਲੀਐ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਸੱਚ ਟਿਕੈ ਘਰ ਆਏ, ਸ਼ਬਦ ਤਾਵਲਾ। ਜਹ ਦੇਖਾ ਤਹ ਸੋਈ ਅਵਰ ਨ ਜਾਣੀਐ। ਗੁਰ ਕੀ ਕਾਰ ਕਮਾਈ ਮਹਿਲ ਪਛਾਣੀਐ। ਰਹਾਉ। ਆਪ ਮਿਲਾਵੇ ਸੱਚ ਤਾ ਮਨ ਭਾਵਈ। ਚੱਲੈ ਸਦਾ ਰਜ਼ਾਈ ਅੰਕ ਸਮਾਵਈ। ਸੱਚਾ ਸਾਹਿਬ ਮਨ ਵਸੈ ਵਸਿਆ ਮਨ ਸੋਈ। ਆਪੇ ਦੇ ਵਡਿਆਈਆਂ ਦੇ ਤੋਟ ਨ ਹੋਈ। ਅਬੇ ਤਬੇ ਕੀ ਚਾਕਰੀ ਕਿਉ ਦਰਗਹਿ ਪਾਵੈ। ਪੱਥਰ ਕੀ ਬੇੜੀ ਜੇ ਚੜੈ ਭਰ ਨਾਲ ਬੁਡਾਵੈ। ਆਪਨੜਾ ਮਨ ਵੇਚੀਐ ਸਿਰ ਦੀਜੈ ਨਾਲੇ। ਗੁਰਮੁਖ ਵਸਤ ਪਛਾਨੀਐ ਆਪਣਾ ਘਰ ਪਾਲੇ। ਜੰਮਨ ਮਰਨ ਆਖੀਐ ਤਿਨ ਕਰਤੇ ਕੀਆ।
ਆਪ ਗਵਾਇਆ ਮਰ ਰਹੇ, ਫਿਰ ਮਰਨ ਨ ਥੀਆ। ਸਾਈ ਕਾਰ ਕਮਾਵਣੀ, ਧੁਰ ਕੀ ਫੁਰਮਾਈ। ਜੇ ਮਨ ਸਤਿਗੁਰ ਦੇ ਮਿਲੈ, ਕਿਨ ਕੀਮਤ ਪਾਈ। ਰਤਨਾ ਪਾਰਖ ਸੋ ਧਣੀ, ਤਿਨ ਕੀਮਤ ਪਾਈ। ਨਾਨਕ ਸਾਹਿਬ ਮਨ ਵਸੈ, ਸੱਚੀ ਵਡਿਆਈ। ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ, ਦੂਜੇ ਭਰਮ ਭੁਲਾਈ। ਮੂਲ ਛੋਡ ਡਾਲੀ ਲੱਗੇ, ਕਿਆ ਪਾਵੇ ਛਾਈ। ਬਿਨ ਨਾਵੇਂ ਕਿਉ ਛੁਟੀਐ, ਜੇ ਜਾਣੈ ਕੋਈ। ਗੁਰਮੁਖ ਹੋਏ ਤਾਂ ਛੁਟੀਐ, ਮਨਮੁਖ ਪਤ ਖੋਈ। ਰਹਾਉ। ਜਿਨੀ ਏਕੋ ਸੇਵਿਆ, ਪੂਰੀ ਮਤ ਭਾਈ। ਆਦਿ ਜੁਗਾਦਿ ਨਿਰੰਜਨਾ, ਜਨ ਹਰਿ ਸਰਨਾਈ। ਸਾਹਿਬ ਮੇਰਾ ਏਕ ਹੈ, ਅਵਰ ਨਾਹੀ ਭਾਈ। ਕਿਰਪਾ ਤੇ ਸੁਖ ਪਾਇਆ, ਸਾਚੇ ਪਰਥਾਈ। ਗੁਰ ਬਿਨਾ ਕਿਨੇ ਨ ਪਾਇਓ, ਕੇਤੀ ਕਹੈ ਕਹਾਈ। ਆਪ ਦਿਖਾਵੈ ਵਾਟੜੀ, ਸੱਚੇ ਭਗਤ ਦ੍ਰਿੜਾਈ। ਮਨਮੁਖ ਜੇ ਸਮਝਾਈਐ, ਭੀ ਉਜੜ ਜਾਏ। ਬਿਨ ਹਰਿ ਨਾਮ ਨ ਛੂਟਸੀ, ਮਰ ਨਰਕ ਸਮਾਈ। ਜਨਮ ਮਰੇ ਪਰਮਾਈਐ, ਹਰਿ ਨਾਮ ਨ ਲੇਵੈ। ਤਾ ਕੀ ਕੀਮਤ ਨਾ ਪਵੈ, ਬਿਨ ਗੁਰ ਕੀ ਸੇਵੈ। ਜਿਹ ਸੇਵ ਕਰਾਈਐ, ਕਰਨੀ ਪੇਸਾਈ। ਆਪ ਕਰੇ ਕਿਸ ਆਖੀਐ, ਵੇਖੈ ਵਡਿਆਈ। ਗੁਰ ਕੀ ਸੇਵਾ ਸੋ ਕਰੇ, ਜਿਸ ਆਪ ਕਰਾਈ। ਨਾਨਕ ਸਿਰ ਦੇ ਛੁਟੀਐ, ਦਰਗਹਿ ਪਤ ਜਾਏ। ਨਾਨਕ ਸਿਰ ਦੇ ਛੁਟੀਐ, ਦਰਗਹਿ ਪਤ ਪਾਏ।